ਨਕਲੀ ਸੂਟ ਪਾ ਕੇ ਚੰਗਾ ਭਲਾ ਮੁੰਡਾ ਇਹ ਸਾਡਾ ਸ਼ਹਿਰ ਖਰਾਬ ਕਰਾ ਰਿਹਾ ਸੀਗਾ।
ਸਾਡਾ ਪਹਿਰਾਵਾ ਪਾ ਕੇ ਸਾਡਾ ਨਾਮ ਬਦਨਾਮ ਕਰਕੇ ਮੰਗਣਗੇ ਤਾਂ ਅਸੀਂ ਰੋਕਾਂਗੇ ਹੀ ਰੋਕਾਂਗੇ। ਇਹ ਮੁੰਡਾ ਹੈਗਾ, ਇਹ ਇੱਥੇ ਦੁਕਾਨਾਂ ਤੋਂ ਪੈਸੇ ਮੰਗਦਾ ਫਿਰਦਾ ਸੀ। ਸਭ ਦੇ ਸਾਹਮਣੇ ਇਹਦੇ ਕੁੜੀਆਂ ਵਾਲੇ ਕੱਪੜੇ ਲਹਾ ਕੇ ਇਹਦੇ ਲੋਅਰ ਟੀ-ਸ਼ਰਟ ਪਵਾਈ ਹੈ। ਆਹ ਦੇਖੋ, ਆਹ ਇਹਦੇ ਕੱਪੜੇ ਆ, ਇਹਦੇ ਸੂਟ ਪਾਇਆ ਹੋਇਆ ਸੀ।
ਮੈਂ ਆਪਣਾ ਪੇਟ ਪਾਲਣੇ ਵਾਸਤੇ ਕਰ ਲਿਆ ਸੀਗਾ, ਮਗਰ ਜਦ ਇਹਨਾਂ ਨੇ ਮੈਨੂੰ ਫੜ ਲਿਆ ਤਾਂ ਹੁਣ ਮੈंने ਆਪਣੀ ਮਾਫੀ ਮੰਗ ਲਈ। ਹੁਣ ਅੱਗੇ ਤੋਂ ਬਾਅਦ ਮੈंने ਨਹੀਂ ਕੰਮ ਕਰਨਾ। ਮੈਂ ਮਿਹਨਤ ਕਿਵੇਂ ਕਰਾਂ? ਜਿਵੇਂ ਦੁਕਾਨ ਤੇ ਲੱਗਣਗਾ ਤਾਂ ਉੱਥੇ ਕੰਮ ਕਰਨੇ ਵਾਸਤੇ ਲੋਕ ਗਾਲਾਂ ਕੱਢਦੇ ਨੇ, ਫਿਰ ਇਸ ਲਈ ਮੈਨੂੰ ਬਰਦਾਸ਼ਤ ਨਹੀਂ ਹੁੰਦਾ। ਮੈਂ ਭਗਤ ਹਾਂ, ਮੈਂ ਮੀਟ ਮੱਛੀ ਕੁਛ ਨਹੀਂ ਖਾਂਦਾ ਪੀਂਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ।
ਅੱਛਾ, ਜਿਹੜੇ ਤੂੰ ਇਹ ਮੰਗਦਾ, ਇੱਥੇ ਮੰਗਣ ਵਾਸਤੇ ਲੋਕ ਗਾਲਾਂ ਨਹੀਂ ਕੱਢਦੇ।
ਮੈंने ਅੱਜ ਹੀ ਕਰਾ ਸੀਗਾ।
ਪਹਿਲੀ ਵਾਰੀ?
ਹਾਂਜੀ। ਆਹ ਰੇ।
2500 ਰੁਪਏ।
2500?
2500?
ਹਾਂ, 2500 ਹੈ ਇਹ।
ਨਹੀਂ, ਇੰਨਾ ਨਹੀਂ ਹੈਗੇ।
2025 ਰੁਪਏ।
ਨਹੀਂ, ਇੰਨਾ ਨਹੀਂ ਹੈਗੇ। ਲੱਛਣ ਮੇਰੀ ਉਹ ਹਰਕਤਾਂ ਕੁੜੀਆਂ ਵਾਲੀ ਨੇ, ਇਸ ਲਈ ਮੈंने ਸੋਚਿਆ ਸੀਗਾ ਕਿ ਹੁਣ ਮੇਰਾ ਕੋਈ ਮਾਂ-ਬਾਪ ਤਾਂ ਹੈ ਨਹੀਂ, ਮੈਂ ਆਪਣਾ ਪੇਟ ਪਾਲਣੇ ਵਾਸਤੇ ਕਰ ਲਿਆ ਸੀਗਾ, ਮਗਰ ਜਦ ਇਹਨਾਂ ਨੇ ਮੈਨੂੰ ਫੜ ਲਿਆ ਤਾਂ ਹੁਣ ਮੈंने ਆਪਣੀ ਮਾਫੀ ਮੰਗ ਲਈ। ਹੁਣ ਅੱਗੇ ਤੋਂ ਬਾਅਦ ਮੈंने ਨਹੀਂ ਕੰਮ ਕਰਨਾ ਹੈਗਾ, ਨਾ ਕਦੀ ਐਵੇਂ ਜਿਹਾ ਕਦੀ ਕੰਮ ਕਰ ਸਕਦਾ। ਮੇਰਾ ਕੋਈ ਨਹੀਂ ਹੈਗਾ, ਨਾ ਕੋਈ ਮਾਂ ਨਾ ਕੋਈ ਬਾਪ, ਮੈਂ ਟੇਹਾ ਬਸਤੀ ਚ ਰਹਿਣਾ ਗਾ, ਇਸ ਲਈ ਮੈंने ਇਹ ਕੰਮ ਕਰ ਲਿਆ ਸੀਗਾ।
ਨਹੀਂ, ਫਿਰ ਮਿਹਨਤ ਮਜ਼ਦੂਰੀ ਕਰੋਗੇ ਤੁਸੀਂ ਕਿ ਇਹੀ ਕੰਮ ਕਰੋਗੇ?
ਮੇਰਾ ਕੋਈ ਅੱਗੇ ਮੈਂ ਮਿਹਨਤ ਕਿਵੇਂ ਕਰਾਂ? ਜਿਵੇਂ ਦੁਕਾਨ ਤੇ ਲੱਗਣਗਾ ਤਾਂ ਉੱਥੇ ਕੰਮ ਕਰਨੇ ਵਾਸਤੇ ਲੋਕ ਗਾਲਾਂ ਕੱਢਦੇ ਨੇ, ਫਿਰ ਇਸ ਲਈ ਮੈਨੂੰ ਬਰਦਾਸ਼ਤ ਨਹੀਂ ਹੁੰਦਾ। ਮੈਂ ਭਗਤ ਹਾਂ, ਮੈਂ ਮੀਟ ਮੱਛੀ ਕੁਛ ਨਹੀਂ ਖਾਂਦਾ ਪੀਂਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ, ਨਾ ਮੈਂ ਕੋਈ ਨਸ਼ਾ ਕਰਦਾ ਹੈਗਾ।
ਅੱਛਾ, ਜਿਹੜੇ ਤੂੰ ਇਹ ਮੰਗਦਾ, ਇੱਥੇ ਮੰਗਣ ਵਾਸਤੇ ਲੋਕ ਗਾਲਾਂ ਨਹੀਂ ਕੱਢਦੇ।
ਚੰਗੇ ਭਲੇ ਮੁੰਡੇ ਨੇ, ਇਹਨਾਂ ਲਈ ਕੋਈ ਜਗ੍ਹਾ ਨਹੀਂ ਹੈਗੀ।
ਐਨ ਆਪਣੇ ਘਰੇ ਲੋਕ ਕੋਨੇ ਨੇ ਕੋਨੇ ਆਪਣੇ ਘਰੇ ਉਹ ਹਿੰਦੂ ਦੇ ਗੁਣ ਕੋਈ ਨਹੀਂ ਦੇਖਦਾ।
ਧੋਖੇ ਨਾਲ ਇਹ ਮੰਗਦੇ ਨੇ, ਸਾਡਾ ਸ਼ਹਿਰ ਗੰਦਾ ਕਰਦੇ ਨੇਗੇ। ਮੈਂ ਮੀਨਾ ਮਹੰਤ ਦਾ ਚੇਲਾ ਬੋਲਦਾ ਪ੍ਰੀਤ।
ਇਹ ਆਵਾਜ਼ ਕਿਉਂ ਨਿਕਲਦੀ ਹੈ? ਤੂੰ ਇਹਨਾਂ ਨੂੰ ਪੁੱਛ, ਮੈਨੂੰ ਥੋੜੀ ਪੁੱਛਣਾ। ਜਾਂ ਜਿਨ੍ਹਾਂ ਨੇ ਤੈਨੂੰ ਜੰਮਿਆ ਉਹਨਾਂ ਨੂੰ ਪੁੱਛ ਵੀ ਤੈਨੂੰ ਐਵੇਂ ਕਿਉਂ ਪੈਦਾ ਕੀਤਾ, ਕੀ ਤੇਰੀ ਆਵਾਜ਼ ਨਿਕਲਦੀ?
ਜਿਹੜਾ ਹੈਗਾ ਸੀ
ਤੈਨੂੰ ਮੈਂ ਨਹੀਂ ਪੈਦਾ ਕੀਤਾ। ਜੇ ਤੂੰ ਮੈਂ ਪੈਦਾ ਕੀਤਾ, ਜੇ ਤੂੰ ਮੇਰੇ ਨਾਲ
ਹੁਣ ਫਿਰ
ਇੱਥੇ ਸਾਡਾ ਸ਼ਹਿਰ ਖਰਾਬ ਕਰਨ ਲੱਗ ਰਿਹਾ ਸੀਗਾ।
ਰਹਿਣਾ, ਜਾਂ ਤੂੰ ਮੇਰੇ ਘਰੇ ਆਇਆ ਤਾਂ ਤੂੰ ਦੱਸ।
ਅਗਰ ਸਾਨੂੰ ਪਤਾ ਲੱਗਿਆ ਸੀ ਤੁਰਤ ਗੱਡੀ ਲੈ ਕੇ ਪਹੁੰਚੇ। ਬਾਅਦ ਚ ਆ ਕੇ ਦੇਖਿਆ, ਆਹ ਦੇਖੋ ਇਹਦੇ ਕੱਪੜੇ ਕੁੱਪੜੇ ਦਿਖਾਏ। ਆਹ ਦੇਖੋ, ਨਕਲੀ ਸੂਟ ਪਾ ਕੇ ਚੰਗਾ ਭਲਾ ਮੁੰਡਾ ਇਹ ਸਾਡਾ ਸ਼ਹਿਰ ਖਰਾਬ ਕਰਾ ਰਿਹਾ ਸੀਗਾ।
ਮੈਂ ਪਹਿਲੀ ਵਾਰ
ਪੈਸੇ ਮੰਗਦਾ ਸੀ 100 100 200 200 ਰੁਪਿਆ। ਸਾਨੂੰ ਪਤਾ ਲੱਗਿਆ ਇੱਥੋਂ, ਫਿਰ ਬਾਅਦ ਚ
ਨਹੀਂ ਭਈਆ,
ਹੁਣ ਆਹ ਦੇਖ,
ਅਸੀਂ ਤੁਰਤ ਆਏ।
ਇਹ ਤਾਂ ਮਈਆ ਖੁੱਲੇ ਕਰ ਕਰਕੇ ਦਿੰਦੇ ਸੀ ਲੋਕ। ਹੁਣ ਮੈਂ 100 100 200 200 ਕਿਸ ਥੋੜਾ ਮੰਗਣਾ, ਮੈਂ ਤਾਂ ਸਾਰੇ ਤੋਂ ਰਾਧਾ ਦਾ ਨਾਮ ਲੈ ਕੇ ਮੰਗਣਾ, ਕੱਲੀ ਕੱਲੀ
ਆ ਵਿੱਚ ਦੇਖ ਇਹਦੇ, ਆਹ ਦੇਖ।
ਅੱਛਾ, ਇਸ ਤਰ੍ਹਾਂ ਬਹੁਤ
ਦੁਕਾਨ ਤੋਂ ਪੁੱਛਾ ਦੂੰ।
ਜਗਰਾਤੇ ਹੁੰਦੇ ਨੇ, ਉਹਦੇ ਜਗਰਾਤੇ ਹੁੰਦੇ ਨੇ, ਜਗਰਾਤੇ ਹੁੰਦੇ ਨੇ, ਜਗਰਾਤਿਆਂ ਦੇ ਵਿੱਚ ਝਾਕੀਆਂ ਕੱਢਦੇ ਨੇ, ਉਹ ਕੱਢੋ, ਕੋਈ ਉਹ ਨਹੀਂ ਹੈ ਕਿਸੇ ਨੂੰ।
ਸਾਰੇ ਆਉਂਦੇ ਨੇ, ਖਾਸ ਤੌਰ ਤੇ ਸਮਾਣੇ ਸਾਈਡ ਤੋਂ ਬਹੁਤ ਆਉਂਦੇ ਨੇ।
ਆਰਕੈਸਟਰਾ ਵਾਲੇ ਨੱਚਣ ਵਾਸਤੇ ਲੈ ਜਾਂਦੇ ਨੇ, ਉਹ ਕਰੋ, ਕੋਈ ਦਿੱਕਤ ਨਹੀਂ ਹੈ ਕਿਸੇ ਨੂੰ। ਹੋਰ ਆਪਣਾ ਕੁਝ ਵੀ ਕੰਮ ਕਰੋ, ਕੋਈ ਦਿੱਕਤ ਨਹੀਂ। ਜਦੋਂ ਸਾਡਾ ਪਹਿਰਾਵਾ ਪਾ ਕੇ ਸਾਡਾ ਨਾਮ ਬਦਨਾਮ ਕਰਕੇ ਮੰਗਣਗੇ ਤਾਂ ਅਸੀਂ ਰੋਕਾਂਗੇ ਹੀ ਰੋਕਾਂਗੇ।
ਕੱਲ ਨੂੰ ਕੋਈ ਚੀਜ਼ ਚੱਕ ਜਾ।
ਇਹ ਸਾਨੂੰ ਬਦਨਾਮ ਕਰਦੇ ਨੇ, ਕੱਲ ਨੂੰ ਕੋਈ ਚੋਰੀਆਂ ਚੁਕਾਰੀਆਂ ਹੁੰਦੀਆਂ ਨੇ, ਅਸੀਂ ਸ਼ਹਿਰ ਦੇ ਰਹਿਣ ਵਾਲੇ ਹਾਂ, ਸ਼ਹਿਰਦਾਰ ਤਾਂ ਅਗਲੇ ਸਾਨੂੰ ਜਾਣਦੇ ਨੇ, ਇਕੱਠੇ ਹੋ ਕੇ ਅਗਲੇ ਸਾਨੂੰ ਕਹਿਣਗੇ। ਅਸੀਂ ਇੱਥੇ ਭਵਾਨੀਗੜ੍ਹ ਸ਼ਹਿਰ ਦੇ ਰਹਿਣ ਵਾਲੇ ਹਾਂ। ਇਹ ਜਿਹੜਾ ਹੈਗਾ ਇਹ ਮੁੰਡਾ ਹੈ, ਇਹ ਮੁੰਡਾ ਹੈਗਾ, ਇਹ ਇੱਥੇ ਦੁਕਾਨਾਂ ਤੋਂ ਪੈਸੇ ਮੰਗਦਾ ਫਿਰਦਾ ਸੀ। ਇਹ ਜਿਹੜੇ ਕਿ ਦੁਕਾਨਾਂ ਤੋਂ ਪੈਸੇ ਮੰਗ ਕੇ ਕਿਸੇ ਚੱਜ ਦੇ ਕੰਮ ਤੇ ਨਹੀਂ ਲਾਉਂਦੇ, ਇਹ ਆਪਣੇ ਨਸ਼ੇ ਪੱਤੇ ਕਰਦੇ ਨੇ, ਨਸ਼ੇ ਪੱਤੇ ਕਰਦੇ ਨੇ।
ਨਹੀਂ, ਕੋਈ ਨਸ਼ਾ ਪਤਾ ਨਹੀਂ
ਚੰਗਾ ਭਲਾ ਮੁੰਡਾ, ਅਸੀਂ ਸਭ ਦੇ ਸਾਹਮਣੇ ਇਹਦੇ ਕੱਪੜੇ ਬਦਲਵਾਏ ਨੇ, ਸਭ ਦੇ ਸਾਹਮਣੇ ਇਹਦੇ ਕੁੜੀਆਂ ਵਾਲੇ ਕੱਪੜੇ ਲਹਾ ਕੇ ਇਹਦੇ ਲੋਅਰ ਟੀ-ਸ਼ਰਟ ਪਵਾਈ ਹੈ। ਆਹ ਦੇਖੋ, ਆਹ ਇੰਨੇ ਇੰਨੇ ਪੈਸੇ ਇਕੱਠੇ ਕਰ ਰੱਖੇ ਸੀ ਬਾਜ਼ਾਰ 'ਚ। ਆਹ ਦੇਖੋ, ਆਹ ਇਹਦੇ ਕੱਪੜੇ ਆ, ਇਹਦੇ ਸੂਟ ਪਾਇਆ ਹੋਇਆ ਸੀ।
ਆ ਇਹਦੇ ਕੱਪੜੇ
ਆਹ ਇਹਦੇ ਲਹਾ ਕੇ ਆਹ ਸਾਰਾ ਕੁਛ ਇਹਦੇ, ਆਹ ਦੇਖੋ, ਆਹ ਇਹਦਾ ਸਾਰਾ ਕੁਛ ਲਹਾ ਕੇ, ਆਹ ਦੇਖੋ, ਆਹ ਇੰਨੇ ਪੈਸੇ ਨੇ ਇਕੱਠੇ ਕਰੇ ਹੋਏ ਸੀ।
ਆ ਕਰੀਮ ਪਾਊਡਰ ਇਹਦਾ, ਇਹ ਕੱਪੜੇ ਕਢਵਾਏ ਨੇ ਚੰਗਾ ਭਲਾ।
ਅੱਜ ਜੇ ਇਹ ਤੂੰ ਪਹਿਰਾਵਾ ਪਾ ਕੇ ਜੇ ਤੂੰ ਇੱਥੇ ਸ਼ਹਿਰ 'ਚ ਵੜਿਆ, ਉਹ ਤੂੰ ਹੋਰ ਕੰਮ ਕਰ, ਕੋਈ ਹੋਰ ਕੰਮ, ਕੋਈ ਤੈਨੂੰ ਦਿੱਕਤ ਨਹੀਂ ਕਰਨ ਦੀ।
ਮਿਲਦਾ ਨਹੀਂ ਭਈਆ।
ਜੇ ਸਾਡਾ ਸੂਟ ਪਾ ਕੇ ਤੂੰ ਇੱਥੇ ਸ਼ਹਿਰ 'ਚ ਫਿਰਿਆ ਤਾਂ ਫਿਰ ਮੈਂ ਤੇਰੀ ਲੱਤ ਬਾਂਹ ਤੋੜ ਕੇ ਫਿਰ ਤੈਨੂੰ ਬਿਠਾਉਣਾ ਮੰਜੇ ਤੇ।